ਤੇ ਇੱਥੇ ਤੁਸੀਂ ਕੋਈ ਮਰੇ ਹੋਏ ਬੰਦੇ ਵੀ ਵੇਖਿਆ ਕੋਈ ਨਹੀਂ?
ਬੜੀ ਦੁਨੀਆ ਮਰੀ, ਇੱਕ ਬੰਦੇ ਜਬ ਛੱਡ ਦੇ ਕਈ ਕਾਫਲੇ ਮਰੇ ਤੇ ਬਾਰਿਸ਼ਾਂ ਪੈਂਦੀਆਂ, ਲੋਕ ਲਾਸ਼ਾਂ ਦੇ ਉੱਤੋਂ ਲੱਗਦੇ ਆ।
ਹੂੰ।
ਨਹੀਂ ਇਹਨਾਂ ਕੋ ਸੰਭਾਲਣ ਵਾਲਾ ਕੌਣ ਆ ਉੱਥੇ?
ਅਸਲਾਮ ਵਾਲੇਕਮ ਜੀ, ਮੈਂ ਜੀ Mehar Nazir Ahmed. ਤੁਸੀਂ ਇਸ ਟਾਈਮ ਵੇਖਦੇ ਪਏ ਜੀ ਮੇਰਾ YouTube channel, Facebook page Ek Punjab. ਮੈਂ ਅੱਪੜਾ ਜੀ ਪਿੰਡ ਦੇ ਵਿੱਚ, ਪਿੰਡ ਦਾ ਨਾਂ ਹੈ Bhuman Shah, ਤਹਿਸੀਲ ਦੀਪਾਲਪੁਰ ਤੇ ਜ਼ਿਲ੍ਹਾ ਜਿਹੜਾ ਹੈ ਉਕਾੜਾ ਹੈ।
Bhuman Shah. ਉਹ
ਆਪਣੇ ਕੋਲ ਇੱਕ ਬਜ਼ੁਰਗ ਮੌਜੂਦ ਨੇ ਜਿਹੜੇ ਹਿੰਦੁਸਤਾਨ ਤੋਂ pakistan ਆਇਆ ਹੈ। ਉਹ ਪੁਰਾਣੀਆਂ ਗੱਲਾਂ ਆਪਾਂ ਬਾਬੇ ਹੋਰਾਂ ਕੋਲ ਪੁੱਛਣੇ ਵੀ ਕਿਵੇਂ ਅੱਪੜਿਆ ਹੈ pakistan ਦੇ ਵਿੱਚ। ਅਸਲਾਮ ਵਾਲੇਕਮ ਬਾਬਾ ਜੀ, ਕੀ ਹਾਲ ਹੈ?
ਵਾਲੇਕੁਮ ਸਲਾਮ, ਠੀਕ ਹੈ ਜੀ।
ਬਾਬਾ ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਖੁਸ਼ੀ ਮੁਹੰਮਦ ਹੈ।
ਤੇ ਤੁਹਾਡੇ ਅੱਬੇ ਦਾ ਨਾਂ?
ਮੇਰੇ ਅੱਬੇ ਦਾ ਨਾਮ ਸੁਲਤਾਨ।
ਤੇ ਤੁਹਾਡੀ ਜ਼ਾਤ ਕੀ ਹੈ ਜੀ?
ਸਾਡੀ ਜ਼ਾਤ ਮਹਿਰ।
ਮਹਿਰ Kamboh, ਸਹੀ ਹੈ।
Kamboh ਮਹਿਰ। ਹਾਂ।
ਉਹ ਮੈਨੂੰ ਪਤਾ ਲੱਗ ਗਿਆ, Marok Kamboh ਨੇ।
Marok, ਹਾਂ, Marok Kamboh ਨੇ।
ਸਹੀ ਹੈ।
ਹਾਂ।
ਤੇ ਬਾਬਾ ਜੀ, ਤੁਸੀਂ ਜਿਹੜੇ ਤੁਹਾਡੇ ਵਡਕੇ ਆਏ, ਉਹ india ਚੋਂ ਆਏ ਹੈ pakistan?
ਜੀ, ਅਸੀਂ india ਚੋਂ ਆਇਆ ਹੈ। ਮੇਰੀ ਉਮਰ ਉਸ ਦਸ ਸਾਲ ਦੀ ਹੈਗੀ ਹੈ। ਅਸੀਂ ਬੰਗਲੇ ਫਾਜ਼ਲ ਦੇ ਨਾਲ ਇੱਕ ਚੱਕ ਆ, ਉਸ ਚੱਕ ਤੋਂ ਅਸੀਂ ਉੱਠੇ ਜੇ। ਉਸ ਚੱਕ ਦੇ ਨਾਂ ਦੂਜਾ ਕੀ ਤੁਰਕ ਵਾਲਾ।
ਉਸ ਤੁਰਕ ਵਾਲਾ।
ਤੁਰਕ ਵਾਲਾ, ਚੱਕ ਦਾ ਨਾਂ ਤੁਰਕ ਵਾਲਾ ਸੀ।
ਤੇ ਆਂਢ ਗੁਆਂਢ ਕਿਹੜੇ ਕਿਹੜੇ ਚੱਕ ਹੈ?
ਆਂਢ ਗੁਆਂਢ ਹੈਗਾ ਫੈਲਕਿਆਂ ਦਾ ਚੱਕ ਸੀ, ਆਲਮ ਸ਼ਾਹ ਸੀ, ਬੋਦਲੇ ਆਏ, ਬੈਕਾਂ ਆਈਆਂ, ਇਹ ਸਾਰੇ ਜਿਹੜੇ ਵੱਟੂ ਨੇ ਉੱਥੋਂ ਦੇ ਗਏ ਆ।
ਹੂੰ ਸਹੀ ਹੈ।
ਅਸੀਂ ਉੱਥੋਂ ਬੰਗਲੇ, ਉੱਥੋਂ ਤੁਰਕ ਵਾਲੇ ਚ ਉੱਠੇ, ਸਾਥੋਂ ਬੰਗਲਾ ਦੋ ਕੁ ਕਿਲੋਮੀਟਰ ਤੇ ਹੈਗਾ ਸੀ।
ਹੂੰ ਸਹੀ ਹੈ।
ਸਾਡੇ ਘਣੇ ਘਰ ਬੰਗਲੇ ਰਹਿੰਦੇ ਆਏ।
ਹੂੰ
ਉੱਥੋਂ ਅਸੀਂ ਉੱਠੇ, ਗੱਡਾ ਸਾਡਾ ਸੌ ਕੁ ਜੁੜ ਗਿਆ, ਉਹ ਸਾਰੇ ਚੱਕਾਂ ਵਾਲਾ ਇਕੱਠਾ, ਕਸਾਈ ਤੇ ਮੈਂ ਤੇ ਸਾਰੇ ਅਸੀਂ ਇਕੱਠੇ ਹੋ ਗਏ।
ਹੂੰ ਅੱਛਾ।
ਅਸੀਂ ਮੁੜ ਰਾਹ ਵਿੱਚ ਜਿਸ ਨੇ ਆਉਂਦੇ ਸਾਨੂੰ ਹਮਲੇ ਹੁੰਦੇ ਆਏ ਨੇ। ਅੱਲਾ ਦੇ ਫਜ਼ਲ ਨਾਲ ਸੌ ਕੁ ਗੱਡਾ ਤੇ ਬੰਦਾ ਚਾਰ ਪੰਜ ਸੌ ਆ ਸਾਡਾ ਮੁੜ।
ਹੂੰ
ਬਸ ਉਵੇਂ ਨਿੱਕਾ ਤੇ ਮੁੜ ਲੜਾਈਆਂ ਹੁੰਦੀਆਂ ਆਈਆਂ।
ਸਹੀ।
ਸਾਡੇ ਬੰਦੇ ਵੀ ਕਈ ਮਰਦੇ ਰਹੇ, ਲੇਕਿਨ ਉਹਨਾਂ ਦੇ ਜ਼ਿਆਦਾ ਨੁਕਸਾਨ ਹੁੰਦੇ ਰਹੇ।
ਹੂੰ
ਉੱਥੋਂ ਚੱਲੇ ਅਸੀਂ ਹੈਡ ਸੁਲੇਮਾਨ, ਉੱਥੋਂ ਬਾਰਾਂ ਮੀਲ ਹੈ।
ਅੱਛਾ।
ਸੱਤਾਂ ਦਿਨਾਂ ਚ ਅਸੀਂ ਉਸ ਪਾ- ਪਾਸ ਕਰਤੇ ਹੈਡ ਤੋਂ ਪਿਛਾਂ ਜੰਗੜਾਂ ਵਾਲੇ ਬੰਨ ਤੇ।
ਹੂੰ ਹੂੰ
ਉੱਥੇ ਬੜਾ ਹਮਲਾ ਹੋਇਆਗਾ, ਉੱਥੇ ਬੜੇ ਮਾਰ ਕੁਟਾਈਆਂ ਹੋਈਆਂ। ਅੱਗੋਂ ਪੁਲਿਸ ਆ ਗਈ, ਇਹਨਾਂ ਦੀ ਮਿਲਟਰੀ ਆ ਗਈ ਡੋਗਰਾ india ਦੀ।
ਹੂੰ ਹੂੰ
ਉਹਨਾਂ ਤੇ ਸਾਡੇ ਕੋਲ ਸੋਟੀਆਂ ਵੀ ਖੋਹ ਲਈਆਂ।
ਅੱਛਾ।
ਉਹਨਾਂ ਆਖਿਆ ਸਿੱਧੇ ਹੋ ਜਾ, ਤੁਹਾਨੂੰ ਅਸੀਂ ਮਾਰ ਸਾਂ।
ਹੂੰ
ਹੈਗਾ ਯੋ ਗੁਲਾਮ ਕਸਾਈ, ਉਸ ਆਖਿਆ ਮੀਆਂ ਮਾਰੋ ਨਾ, ਤੁਸੀਂ ਜਿਹੜੀ ਸ਼ੈ ਲੈਣੀ ਲੈ ਲਓ।
ਹੂੰ
ਉਹਨਾਂ ਆਖਿਆ ਸੌ ਰੁਪਏ ਗੱਡੇ ਦਾ ਲੈਸਾਂ। ਉਹਨੇ ਸੌ ਰੁਪਈਆ ਜੋੜਿਆ ਸੀ, ਹੱਜ ਤੇ ਜਾਣਾ ਸੀ।
ਅੱਛਾ। ਹੂੰ
ਉਸ ਵੇਲੇ ਸੌ ਰੁਪਈਆ ਟੁਰ ਤੇ ਜਾਂਦੇ ਸੀ, ਹੱਜ ਤੇ ਜਾਂਦੇ ਆ ਬੰਦੇ ਸੌ ਰੁਪਈਆ ਵੀ ਨਹੀਂ ਲੱਗਦਾ।
ਅੱਛਾ।
ਉਸ ਵੇਲੇ ਪੈਸੇ ਦੀ ਇੰਨੀ ਵੈਲਿਊ ਆਈ, ਚਾਂਦੀ ਦਾ ਰੁਪਈਆ ਉਸ ਵੇਲੇ ਚੱਲਿਆ ਹੋਇਆ ਸੀ। ਅੱਜ ਉਹ ਰੁਪਈਆ ਪੰਤਾਲੀ ਰੁਪਈਏ ਵਿੱਚ ਜਾਂਦਾ ਪਿਆ।
ਹੂੰ
ਉੱਥੋਂ ਮੁੜ ਉਹਨੇ ਆਖਿਆ ਸੌ ਰੁਪਈਆ ਮੀਆਂ ਤੁਸੀਂ ਆ ਮੇਰੇ ਕੋਲ ਗਿਣ ਲਓ, ਸਾਨੂੰ ਜਾਵਣ ਦਿਓ।
ਸੌ ਰੁਪਈਆ ਉਹਨੇ ਦਿੱਤਾ ਤੇ ਉਹ ਸਾਡੇ ਨਾਲ ਵਾਲੇ ਬੰਗਲੇ ਉਹ ਹੈਡ ਸਾਨੂੰ ਉਹਨੇ ਪਾਸ ਕਰਾ ਦਿੱਤਾ।
ਅੱਛਾ। ਅੱਛਾ।
ਸੋਟੀ ਸਾਡੀ ਮੈਂ ਖੋਹ ਲਈ, ਮੁੜ ਹੈਡ ਤੋਂ ਲੱਗਿਆ ਆਪਣਾ pakistan ਦਾ ਮੁਲਕ ਆ ਗਿਆ, ਇਹਦੇ 'ਚ ਅਸੀਂ ਵੀ ਲੱਗੇ।
ਹੂੰ ਹੂੰ
ਅਸੀਂ ਮੁੜ ਹਵੇਲੀ ਆ ਕੇ ਪੰਜ ਚਾਰ ਦਿਨ ਹਵੇਲੀ ਬੈਠੇ ਰਹੇ। ਇੱਥੋਂ ਮੁੜ ਜਿਵੇਂ ਜਿਵੇਂ ਕਿਸੇ ਦਾ ਕਸੂਰ ਸਿਆਣੇ ਕਾਫਲੇ ਫੁੱਟਦੇ ਗਏ, ਨਿਕਲਦੇ ਗਏ ਆਪੋ ਆਪ ਹੀ।
ਹੂੰ ਹੂੰ
ਬਸ ਸਾਡਾ ਕਾਫਲਾ ਉਕਾੜੇ ਜਾਂਦੇ ਰਹੇ ਸੀ ਅੱਠ ਚੱਕ 'ਚ, ਉੱਥੇ ਪੰਜ ਸੱਤ ਘਰ ਸਾਡੇ ਬਹਿ ਗਏ।
ਹੂੰ
ਅਸੀਂ ਉੱਥੇ ਮੁੜ ਹਟ ਤੇ ਆ ਗਏ। ਅਸੀਂ ਜਾਂਦੇ ਰਹੇ ਚਾਲਵੀਂ ਸ਼ਾਹ ਕੋ ਤਿੰਨ ਸੌ ਤਰੇਵੀ, ਉੱਥੇ ਰਹੇ ਦੋ ਕੁ ਸਾਲ, ਸਾਨੂੰ ਜ਼ਮੀਨਾਂ ਢਹਿ ਗਈਆਂ। ਦੋ ਸਾਲਾਂ ਤੋਂ ਬਾਅਦ ਉੱਥੇ ਮਾਲਕੀਆਂ ਨੂੰ ਮਾਲਕਾਂ ਨੂੰ ਮਾਲਕੀਆਂ ਪੈ ਗਈਆਂ, ਸਾਨੂੰ ਉਹਨਾਂ ਜਵਾਬ ਦਿੱਤਾ, ਅਸੀਂ ਪਰਾਂ ਚਲੇ ਗਏ। ਚੱਕ ਸਲਦੇਰਿਆਂ ਦਾ ਹੈ ਮੁਰਾਦ ਅਲੀ, ਉੱਥੇ ਚਾਵੀਆਂ ਸ਼ਾਹ ਤੋਂ ਪਰਾਂ ਦੋ ਸਾਲ ਉੱਥੇ ਰਹੇ।
ਹੂੰ
ਉੱਨੀ ਸੌ ਤੇ ਬਵੰਜਾ ਇੱਕ ਛਾੜ ਆਈ, ਬੜੀ ਜ਼ਬਰਦਸਤ ਛਾੜ ਆਈ ਕਿ ਜਿਵੇਂ ਉੱਨੀ ਸੌ ਅਠਾਸੀ ਚ ਆਈ।
ਹੂੰ
ਉਹ ਇਲਾਕਾ ਸਾਰਾ ਡੁੱਬ ਗਿਆ, ਪਿੰਡ ਸਾਰਾ ਇੱਕ ਬਚ ਗਿਆ ਸਾਡਾ।
ਅੱਛਾ।
ਬਸ ਉੱਥੇ ਮੁੜ ਅਸੀਂ ਕਣਕਾਂ ਬੀਜੀਆਂ ਚੇਤਰ ਫਗਣ। ਇੱਥੇ ਸਾਡੀ ਬਿਰਾਦਰੀ, ਅਸੀਂ ਉੱਥੇ ਚੱਲੇ ਤੇ ਇੱਥੇ ਆ ਗਏ। ਇੱਥੇ ਆ ਤੇ ਸ਼ੁਰੂ ਤੋਂ ਲੈ ਤੇ ਅਸੀਂ ਮੁੜ ਆਏ, ਇੱਥੇ ਬੈਠੇ ਬਹੱਤਰ ਤੋਂ ਲੈ ਤੇ ਅਸੀਂ ਨਹੀਂ ਮੁੜ ਇੱਥੇ ਗਏ।
ਸਹੀ। ਹੂੰ ਅੱਛਾ ਬਾਬਾ ਜੀ, ਇਹ ਹੁਣ ਮਰੋਕ ਇਹਦੇ ਵਿੱਚ ਗੋਤ ਹਿੰਦੂਆਂ ਦੀ ਵੀ ਮਰੋਕ ਹੈ ਹੁੰਦੇ ਨੇ Kamboh?
Kamboh ਮੁਸਲਮਾਨ ਹੋਏ ਨੇ। Kamboh ਇਹ ਮਰੋਕ ਹੈ ਜਿਹੜਾ ਨਾ, ਇਹ Kamboh ਮੁਸਲਮਾਨ ਹੋਇਆ ਹੋਇਆ।
ਸਹੀ। ਤੇ
ਤੇ ਮੁਸਲਮਾਨ ਹੋਇਆਂ ਨੂੰ ਸਾਨੂੰ ਤਾਂ ਕਈ ਪੀੜ੍ਹੀਆਂ ਹੋ ਗਈਆਂ।
ਕਿੰਨਵੀਂ ਪੀੜ੍ਹੀ ਅੰਦਾਜ਼ਨ?
ਮੇਰਾ ਅੰਦਾਜ਼ਾ ਕੋਈ ਦਾਦਾ ਤੇ ਪੜਦਾਦਾ, ਸਾਨੂੰ ਛੇਵੀਂ ਕੋ ਪੀੜ੍ਹੀ ਹੋ ਗਈ ਹੈ, ਛੇਵੀਂ ਪੀੜ੍ਹੀ ਹੋ ਗਈ।
ਛੇਵੀਂ ਪੀੜ੍ਹੀ। ਤੁਸੀਂ ਹਿੰਦੁਸਤਾਨ ਦੇ ਵਿੱਚ ਹੀ ਹੋ ਗਏ ਹੋ ਉੱਥੇ ਹੀ।
ਹਾਂ, ਹਿੰਦੁਸਤਾਨ 'ਚ ਮੁਸਲਮਾਨ, ਉੱਥੇ ਮੁਸਲਮਾਨ ਹੋ ਗਏ, ਸ਼ੁਰੂ ਤੋਂ ਲੜਿਆ।
ਹੂੰ ਤੁਹਾਡੇ ਪਿੰਡ ਦੇ ਵਿੱਚ ਕੋਈ ਗੁਰਦੁਆਰਾ ਜਾਂ?
ਸਾਡੇ ਪਿੰਡ ਦੀ ਗੁਰਦੁਆਰਾ ਕੋਈ ਨਹੀਂ ਆ, ਗੁਰਦੁਆਰਾ ਉਹਨਾਂ ਦੇ ਬੰਗਲੇ ਹੈਗਾ।
ਹਾਂ।
ਤੇ ਜਿੱਥੇ ਜ਼ਿਆਦਾ ਮੁਸਲਮਾਨ ਹੈ ਉੱਥੇ ਉਹ ਕੁਰਬਾਨੀ ਕਰ ਲੈਂਦੇ ਆ, ਜਿੱਥੇ ਥੋੜੇ ਘਰ ਮੁਸਲਮਾਨਾਂ ਦੇ ਚੰਦ ਘਰ ਆ ਤਾਂ ਉਹ ਕੁਰਬਾਨੀ ਨਹੀਂ ਕਰਨ ਦਿੰਦੇ ਆ।
ਅੱਛਾ। ਹੂੰ ਸਹੀ।
ਬੰਗਲੇ 'ਚ ਮੁੜ ਅਸੀਂ ਪਲਾਟ ਲਿਆ ਹੋਇਆ, ਘੰਟਾ ਘਰ ਆ ਬੰਗਲੇ ਦੇ ਵਿੱਚ ਆਉਂਦਾ,
ਹੂੰ ਹਾਂ ਹਾਂ ਹੈ ਗੋਲ ਚੌਕ।
ਗੋਲ ਚੌਕ।
ਹੂੰ
ਉੱਥੋਂ ਮੁੜੀ ਕਰ ਤੇ ਕੁਤਬ ਨੂੰ ਗਲੀ ਜਾਂਦੀ, ਉਹਦੇ ਸਾਡਾ ਪਲਾਟ ਹੈਗਾ।
ਅੱਛਾ।
ਮੁੜ ਉੱਥੇ ਰਹਿ ਗਏ, ਮੇਰੀ ਫੁੱਫੀ ਵੀ ਤੇ ਮੇਰੇ ਵਾਲਦ ਤੇ ਗਏ ਉੱਥੇ ਰਹੇ ਬਸ।
ਕੋਈ ਬੰਦੇ ਰਹਿ ਗਏ ਆ ਤੁਹਾਡੇ ਦੇ?
ਨਹੀਂ, ਬਸ ਉੱਧਰ ਸਾਡੇ ਬੰਦੇ ਕੋਲ ਨਹੀਂ ਰਹੇ, ਅਸੀਂ ਸਾਰੇ ਹੀ ਆ ਗਏ, ਸਾਰੇ ਆ ਗਏ।
ਅੱਛਾ, ਸਾਰੇ ਆ ਗਏ। ਕੋਈ ਬੰਦਾ ਖੜੀਜਾ, ਕੋਈ ਮਰੀਜਾ?
ਨਾ ਕੋਈ ਮਾਰੇ ਮੂਰੇ ਤਾਂ ਗਏ ਕਈ ਚੰਦ ਬੰਦੇ, ਪਰ ਅਸੀਂ ਆ ਸਾਰੇ ਗਏ। ਸਾਡਾ ਕਾਫਲਾ ਚੰਗਾ ਤਕੜਾ ਸੀ, ਅਸੀਂ ਟੋਟਲੀ ਆ ਗਏ ਆ ਮਾਮਾ।
ਹੂੰ ਸਹੀ।
ਉਹ ਸਮਾਨ ਛੱਡਿਆ ਸਾਰਾ।
ਤੁਹਾਡੇ ਨਾਨ ਤੁਹਾਡੇ ਨਾਨਕੇ ਕਿਹੜੇ ਚੱਕ 'ਚ ਬੈਠੇ ਆ?
ਨਾਨਕੇ ਸਾਡੇ ਆਲਮ ਸ਼ਾਹ ਬੈਠੇ ਹੈ, ਆਲਮ ਸ਼ਾਹ।
ਆਲਮ ਸਾਹਿਬ, ਆਲਮ ਸ਼ਾਹ।
ਹਾਂ, ਉਹ ਸਾਥੋਂ ਐਵੇਂ ਕਿਲੋਮੀਟਰ ਤੇ ਹੈਗਾ ਸੀ।
ਉਹ ਕਿੰਨਾ ਕੁ ਦੂਰ ਆ ਤੁਹਾਡੇ? ਅੱਛਾ।
ਆਲਮ ਸ਼ਾਹ ਫੈਲ ਕੇ ਮੋਜਮ, ਇਹ ਤੁਰਕ ਵਾਲਾ, ਆਲ ਬੈਕਾਂ, ਇਹ ਸਾਰੇ ਪਿੰਡ ਬੰਗਲੇ ਦੇ ਨਾਲੋਂ ਨਾਲ ਮੀਲ ਮੀਲ ਕਿਲੋ ਮੀਲ ਕਿਲੋ ਕਿਲੋਮੀਟਰ ਤੇ ਹੈ।
ਹੂੰ ਹੂੰ ਤੇ ਤੁਹਾਨੂੰ ਥਾਣਾ ਥੂਣਾ ਕਿਹੜਾ ਲੱਗਦਾ? ਸਕੂਲ ਕਿੱਥੇ ਪੜ੍ਹਦੇ ਆ ਤੁਸੀਂ?
ਸਕੂਲ ਉਸਨੇ ਪੜ੍ਹਾਉਂਦੇ ਕੋਈ ਨਹੀਂ, ਪੜ੍ਹਾਈਆਂ ਆਈਆਂ ਕੋਈ ਨਹੀਂ। ਜਿਹੜਾ ਦੋ ਜਮਾਤਾਂ ਪੜ੍ਹ ਜਾਂਦਾ ਉਹਨੂੰ ਅਗਲੇ ਧੱਕੇ ਨਾਲ ਪਟਵਾਰੀ ਰੱਖ ਲੈਂਦੇ ਆ।
ਅੱਛਾ। ਹੂੰ ਅੱਛਾ, ਸਹੀ ਹੈ।
ਹਾਂ, ਉਸ ਲਈ ਪੜ੍ਹਾਈਆਂ ਕੋਈ ਨਹੀਂ ਆਈਆਂ।
ਹੂੰ
ਸਕੂਲ ਸਾਡੇ ਅਸਾਂ ਤਾਂ ਉੱਥੇ ਅੱਖੀਂ ਨਹੀਂ ਵੇਖਿਆ।
ਹੂੰ
ਤੇ ਜਿਹੜਾ ਬੰਦਾ ਮੇਰਾ ਪਿਓ ਗੱਲ ਕਰਦਾ ਹੈ ਕਿ ਸਾਡੇ ਚ ਪੜ੍ਹ ਗਿਆ ਸੀ ਦੋਵੇਂ ਜਮਾਤਾਂ, ਖਤ ਪੜ੍ਹਨਾ ਕਿਸੇ ਨੂੰ ਨਹੀਂ ਆਉਂਦਾ, ਜਾਂਦੇ ਉਹ ਫਲਾਣਾ ਬੰਦਾ ਪੜ੍ਹਿਆ ਸੀ, ਉਹਦੇ ਕੋਲ ਖਤ ਪੜ੍ਹਾ ਲਈਏ।
ਅੱਛਾ।
ਉਹ ਇੱਕ ਬੰਦਾ ਸਾਡਾ ਦੋ ਜਮਾਤਾਂ ਪੜ੍ਹ ਗਿਆ, ਉਹਨੂੰ ਹਕੂਮਤ ਨੇ ਧੱਕੇ ਨਾਲ ਪਟਵਾਰੀ ਰੱਖ ਲਿਆ ਸੀ।
ਹੂੰ
ਉਹਲੇ ਹਕੂਮਤ ਅੰਗਰੇਜ਼ਾਂ ਦੀ ਹੈਗੀ ਆਈ।
ਸਹੀ। ਹੂੰ
ਇਹ ਆਪਣਾ ਕਾਇਦੇ ਆਜ਼ਮ ਤੇ ਬਾਬਾ ਮੁਹੰਮਦ ਅਲੀ ਜਿਨਾਹ, ਇਹ ਉਹਨਾਂ ਦੇ ਉਸਲੇ ਵਕੀਲ ਹੈਗੇ ਆ, ਵਜ਼ੀਰ ਹੈਗੇ ਆ, ਬਸ ਉਸ ਵੇਲੇ ਹਕੂਮਤ ਹੀ ਸਾਰੀ ਆਈ ਅੰਗਰੇਜ਼ਾਂ ਦੀ।
ਹਾਂ। ਸਹੀ। ਹੂੰ। ਹਾਂ। ਅੱਛਾ ਬਾਬਾ, ਤੂੰ ਕਾਇਦੇ ਆਜ਼ਮ ਨੂੰ ਵੇਖਿਆ ਹਾ?
ਨਹੀਂ, ਮੈਂ ਨਹੀਂ ਵੇਖਿਆ, ਮੈਂ ਕੋੜ ਮਾਰਾਂ, ਨਹੀਂ ਮੈਂ ਨਹੀਂ ਵੇਖਿਆ।
ਕੋਈ ਨਹੀਂ ਵੇਖਿਆ? ਹੂੰ।
ਉਹ ਅਬੋਹਰ ਆ, ਜ਼ਿਲ੍ਹਾ ਅਬੋਹਰ ਸਾਨੂੰ ਲੱਗਦਾ ਸੀ, ਤਹਿਸੀਲ ਬੰਗਲਾ ਫਾਜ਼ਿਲ, ਜ਼ਿਲ੍ਹਾ ਫਿਰੋਜ਼ਪੁਰ ਆ, ਤਹਿਸੀਲ ਬੰਗਲਾ ਫਾਜ਼ਿਲ ਦਾ ਸਾਨੂੰ ਲੱਗਦਾ ਸੀ।
ਹੂੰ। ਹਾਂ। ਸਹੀ।
ਹਾਂ, ਤੇ ਉਹ ਪੁਰ ਨੇੜੇ ਸ਼ਹਿਰ ਬੰਗਲਾ ਸਾਨੂੰ, ਬੰਗਲਾ ਫਾਜ਼ਿਲ ਦਾ।
ਤੇ ਨੇ- ਨੇੜੇ ਸ਼ਹਿਰ ਵਾਲਾ ਕਿਹੜਾ ਤੁਸੀਂ ਤੁਸੀਂ ਅੱਛਾ, ਬੰਗਲੇ ਚ ਜਾਂਦੇ ਆ।
ਹਾਂ ਹਾਂ,
ਹੂੰ ਹੂੰ ਸਹੀ ਹੋ ਗਿਆ। ਤੇ ਤੁਹਾਡੇ ਚੱਕ ਦੇ ਵਿੱਚ ਕੋਈ ਸਿੱਖ ਵੀ ਆਬਾਦ ਹੈ?
ਸਿੱਖ ਥੋੜੇ ਆਏ, ਹਾਂ, ਜ਼ਿਆਦਾ ਪਿੰਡ ਮੁਸਲਮਾਨਾਂ ਦਾ ਸਾਡਾ।
ਥੋੜੇ ਹੈ। ਹੂੰ।
ਇਹ ਪਿੰਡ ਆ ਜਿਹੜੇ ਇੱਥੇ ਜ਼ਮੀਨਾਂ ਵੀ ਮੁਸਲਮਾਨਾਂ ਕੋਲ ਗਈਆਂ। ਆ ਖੋਤੀ ਉਰ ਬੈਠੇ ਨੇ ਫੈਲ ਕੇ, ਇਹ ਫੈਲ ਕਹਿੰਦੇ ਆਏ, ਲਾਧੂ ਕੇ ਬੈਠੇ ਨੇ, ਲਾਧੂ ਕਹਿੰਦੇ ਆਏ।
ਅੱਛਾ। ਹੂੰ।
ਇਹ ਵਸਾਵੇ ਵਾਲੇ ਮੀਆਂ ਮਨਜ਼ੂਰ ਖਾਂ, ਇਹ ਆਲਮ ਸ਼ਾਹ ਦਾ ਸੀ। ਇਹ ਸਾਰਾ ਸਾਡਾ ਗਰੁੱਪ ਉੱਥੇ ਇਕੱਠੇ ਹੀ ਹੈ।
ਅੱਛਾ।
ਇੱਥੇ ਜ਼ਮੀਨਾਂ ਮੁਸਲਮਾਨਾਂ ਦੀ, ਇੱਥੇ ਹਿੰਦੂ ਕੋ ਨਹੀਂ ਹੈ ਜ਼ਿਆਦਾ।
ਹੂੰ। ਸਹੀ। ਉੱਥੇ
ਬੰਗਲੇ ਦੇ ਪਹਿਲੇ ਪਾਸੇ ਮੁੱਕ ਮਾਰੀ ਵਾਂ ਵੈਦੀ ਆਈ, ਭਗਤੇ ਵਾਲਾ ਖੂਹ ਵੈਦਾ, ਉਹ ਤੋਂ ਸਿੱਖਾਂ ਦੇ ਆਏ
ਹੂੰ। ਜਿਹੜਾ ਜਿਹੜੇ ਪਿੰਡ 'ਚ ਤੁਸੀਂ india ਵਾਲੇ 'ਚ ਰਹਿੰਦੇ ਆ, ਤੁਹਾਡੀ ਉਮਰ ਦੇ ਤੁਹਾਡੇ ਕੋਈ ਬੇਲੀ ਹਿੰਦੂ, ਕੋਈ ਸਿੱਖ ਜਾਂ ਕੋਈ ਮੁਸਲਮਾਨ, ਕਿਹੜੇ ਕਿਹੜੇ ਬੇਲੀ ਆ, ਤੁਹਾਨੂੰ ਨਾਂ ਯਾਦ ਹੈ ਨਾ?
ਜੀ। ਕੋਈ ਨਾ ਯਾਦ ਨਹੀਂ ਬਈ, ਉਹ ਬਸ ਅੱਸੀ ਸਾਲ ਹੋ ਗਿਆ ਹੈ।
ਅੱਛਾ।
ਹਾਂ, ਕੋਈ ਯਾਦ ਨਹੀਂ ਨਾਮ ਬਸ।
ਨੰਬਰਦਾਰ ਉਹਦੇ ਮੁਸਲਮਾਨਾਂ ਦਾ ਹੀ ਆ?
ਹਾਂ, ਉਹ ਸਾਡੇ ਕੋਲ ਜ਼ਮੀਨ ਮੁਸਲਮਾਨਾਂ ਦੀ ਆਈ ਹੈ।
ਸਹੀ।
ਹਾਂ, ਹਿੰਦੂਆਂ ਦੀ ਵੀ ਪਹਿਲੇ ਵਾਂ ਦੇ ਰਹੇ, ਉਹ ਹੁਣ ਆਲਮ ਸ਼ਾਹ ਤੋਂ ਇਧਰਲੇ ਪਾਸੇ ਜਿਹੜਾ ਇਹ ਸਨ ਚ ਚੱਕ ਹੈ, ਇਹ ਸਾਰੇ ਮੁਸਲਮਾਨ ਹੀ ਆਏ ਇੱਥੇ।
ਹੂੰ। ਸਹੀ ਹੈ। ਤੇ ਦੁਕਾਨਾਂ ਖੱਤਰੀਆਂ ਦੀਆਂ ਆਈਆਂ ਹਿੰਦੂਆਂ?
ਖਤਰੇ ਦੀ ਹਿੰਦੂਆਂ ਦੀਆਂ, ਕਿਰਾੜਾਂ ਦੀਆਂ।
ਕਿਸੇ ਦਾ ਨਾਂ ਯਾਦ?
ਨਹੀਂ ਵੀ ਮੈਨੂੰ ਯਾਦ ਨਹੀਂ।
ਉੱਥੇ ਉਹ-
ਇੱਕ ਬਿਸ਼ਨਾ ਕਿਰਾੜ ਹੁੰਦਾ ਸੀ, ਉਹਦਾ ਮੈਨੂੰ ਇੰਨਾ ਕੁ ਯਾਦ, ਉਹਦੀ ਦੁਕਾਨ ਹੈ ਸਾਡੇ ਪਲਾਟ ਤੋਂ ਹੀ ਗੱਲ, ਹੋਰ ਮੈਨੂੰ ਯਾਦ ਕੋਈ ਨਹੀਂ ਉਹਨਾਂ ਦੇ ਨਾਂ ਨੂੰ।
ਅੱਛਾ। ਹੂੰ। ਹੂੰ। ਤੇ ਜਿਵੇਂ ਮਿਸਾਲ ਦੇ ਤੌਰ ਤੇ ਕੋਈ ਨਾਈ, ਕੋਈ ਮੋਚੀ, ਕੋਈ ਤੇਲੀ, ਉਹ ਕੌਣ ਹੁੰਦਾ ਹੈ? ਉਹਨਾਂ ਦਾ ਕੋਈ ਪਤਾ ਹੋਵੇ?
ਉਹ ਵੀ ਜਿਹੜੇ ਮੁਸਲਮਾਨਾਂ ਦੇ ਮੁਸਲਮਾਨ ਉਹਨਾਂ ਦੇ ਭੀਲ ਤੇ ਕੋਹਲੀ ਹੁੰਦੇ ਆ ਤੇ ਬਰੋਹੀ ਹੁੰਦੇ ਆ, ਉਹ ਵੀ ਹਿੰਦੂ ਹੁੰਦੇ ਆ।
ਹੂੰ। ਸਹੀ।
ਉਹਨਾਂ ਦੇ ਆਪ ਦੇ ਹੁੰਦੇ ਆ, ਆਪਣੇ ਆਪ ਦੇ ਹੁੰਦੇ ਆ ਮੁਸਲਮਾਨਾਂ ਦੇ।
ਹੂੰ।
ਹਾਂ
ਤੇ ਜਦੋਂ ਵੰਡ ਪਈ ਏ, ਉਦੋਂ ਤੁਹਾਡੇ ਚੱਕ ਦੇ ਉੱਤੇ ਕੋਈ ਹਮਲਾ ਉਹਨਾਂ ਨੇ ਕੀਤਾ ਹਾ?
ਹਾਂਜੀ। ਨਹੀਂ, ਅਸੀਂ ਹਮਲੇ ਤੋਂ ਪਹਿਲੇ ਨਿਕਲ ਪਏ, ਐਲਾਨ ਹੋ ਗਿਆ ਸੀ ਵੀ ਮੁਸਲਮਾਨਾਂ ਨੂੰ ਨਿਕਲ ਜਾਓ, ਵੰਡ ਹੋ ਗਈ ਹਿੰਦੁਸਤਾਨ ਤੇ pakistan ਦੀ।
ਅੱਛਾ। ਹੂੰ।
ਬਸ ਉੱਥੋਂ ਮੁੜ ਅਸੀਂ ਉਵੇਂ ਨਿਕਲ ਪਏ, ਰਾਹ 'ਚ ਹਮਲੇ ਹੁੰਦੇ ਆਏ ਨੇ
ਸਹੀ। ਜਦੋਂ ਉੱਥੇ ਅਮਨ ਅਮਾਨ ਬੈਠੇ ਹੋਏ ਮੁਸਲਮਾਨ, ਸਿੱਖ, ਹਿੰਦੂ ਇਕੱਠੇ, ਉਦੋਂ ਤੁਹਾਡਾ ਲਵਣ ਦੇਵਣ ਕਿਸੇ ਘਰ ਨਾਲ ਹਾ?
ਜੀ। ਹਾਂ ਹਾਂ,
ਕੋਈ ਨਾਂ ਯਾਦ ਹੋਵੇ?
ਨਹੀਂ ਵੀ ਮੈਨੂੰ ਨਾ ਯਾਦ ਨਹੀਂ, ਤੇ ਲੈਣ ਦੇਣ ਦਾ ਮੁੜ ਹਿੰਦੂਆਂ ਨਾਲ ਹਾਂ, ਸਾਰਿਆਂ ਨਾਲ, ਸਿੱਖਾਂ ਨਾਲ, ਬੇਲੀ ਸਾਥੀ ਵੀ ਸਾਰੇ ਆਏ।
ਹੂੰ।
ਨਹੀਂ, ਮੈਨੂੰ ਵੀ ਨਾ ਯਾਦ ਨਹੀਂ ਹੈ ਤੈਨੂੰ, ਕਿਉਂਕਿ ਦਸ ਅੱਠ ਨੌ ਸਾਲ ਉਮਰ ਹੈ, ਦਸ ਮੇਰੇ ਸਾਲ ਮੇਰੀ, ਤੇ ਵੱਡਿਆਂ ਨਾਲ ਹੀ ਆ ਆਪਣੇ ਨਾਲ।
ਸਹੀ। ਹੂੰ। ਹੂੰ। ਤੇ ਤੁਹਾਡੇ ਅੱਬੇ ਹੋਰੀ ਕਿੰਨੇ ਭਰਾ ਹੈ?
ਦੋ।
ਦੋ।
ਹੂੰ।
ਤੇ ਦੂਜੇ ਦਾ ਕੀ ਨਾਂ ਆ, ਚਾਚੇ ਦਾ?
ਰਹਿਮਾਨ।
ਰਹਿਮਾਨ।
ਹਾਂ, ਵੱਡਾ ਸੁਲਤਾਨ ਆ, ਛੋਟਾ ਰਹਿਮਾਨ ਆ।
ਸਹੀ।
ਮੇਰੇ ਦਾਦੇ ਦਾ ਨਾਂ ਚਿਰਾਗ ਆ, ਇੱਕ ਦਾਦੇ ਦਾ ਨਾਂ ਮੁਰਾਦ ਆ, ਇੱਕ ਦਾ ਨਾਂ ਸਦੀਕ ਆ, ਇੱਕ ਦਾ ਨਾਂ ਸੁਭਾਨ ਆ।
ਹੂੰ। ਸਹੀ।
ਚਾਰ ਭਰਾ ਉਹ ਇਕੱਠੇ ਹੀ ਆਏ।
ਹੂੰ।
ਅੱਗੋਂ ਮੁੜ ਉਹ ਚਿਰਾਗ ਦੇ ਵੀ ਦੋ ਤੇ ਮੁਰਾਦ ਦੇ ਵੀ ਦੋ ਤੇ ਸਦੀਕ ਦਾ ਇੱਕ ਤੇ ਸੁਭਾਨ ਦਾ ਵੀ ਇੱਕ।
ਸਹੀ।
ਅਸੀਂ ਚਾਰ ਪੰਜ ਗਾੜੀ ਇੱਥੇ ਖਾਸ ਕਰ ਬੈਠੇ ਨੇ।
ਹੂੰ। ਠੀਕ। ਇਹ ਇਹ ਹੁਣ ਤੁਸੀਂ Bhuman Shah ਦੇ ਵਿੱਚ ਬੈਠੇ ਨੇ ਨਾ?
ਹਾਜੀ Bhuman Shah ਦੇ ਵਿੱਚ।
ਤੇ Bhuman Shah ਦੇ ਵਿੱਚ ਟੋਟਲ ਕੰਬੋਆਂ ਦੇ ਕਿੰਨੇ ਘਰ ਹਨ?
ਇੱਥੇ ਘਰ ਬਸ ਅਸਲ ਚਾਰ ਹੀ ਹਨ ਤੈਨੂੰ ਜਿਹੜੇ ਮੈਂ ਦੱਸਦਾ ਪਿਆ।
ਚਾਰ ਹਨ।
ਹਾਂ, ਦੂਜੇ ਮਾਰ ਹਨ, ਛੁੰਡ ਛੁੰਡ ਮਾਰ ਵੱਜਦੇ ਨੇ।
ਹੂੰ ਸਹੀ।
ਹਾਂ
ਠੀਕ ਹੈ। ਤੇ ਉੱਥੇ ਜਦੋਂ ਤੁਸੀਂ india ਦੇ ਵਿੱਚੋਂ ਚੱਲੇ ਨੇ, ਉਰਾਂ ਆਏ ਨੇ, ਬਾਰਡਰ ਕ੍ਰਾਸ ਕੀਤਾ ਨੇ, ਤੇ ਇੱਥੇ ਤੁਸੀਂ ਕੋਈ ਮਰੇ ਹੋਏ ਬੰਦੇ ਵੀ ਵੇਖਿਆ ਕੋਈ ਨਹੀਂ?
ਜੀ ਹਾਂ। ਬੜੀ ਦੁਨੀਆ ਮਰੀ, ਇੱਕ ਬੰਦੇ ਜਬ ਛੱਡ ਦੇ ਕਈ ਕਾਫਲੇ ਮਰੇ ਨੇ ਤੇ ਬਾਰਿਸ਼ਾਂ ਪੈਂਦੀਆਂ, ਲੋਕ ਲਾਸ਼ਾਂ ਦੇ ਉੱਤੋਂ ਲੱਗਦੇ ਆ ਨਹੀਂ, ਇਹਨਾਂ ਕੋ ਸੰਭਾਲਣ ਵਾਲਾ ਕੌਣ ਆ ਉੱਥੇ?
ਹੂੰ। ਅੱਛਾ।
ਬੜੀ ਦੁਨੀਆ ਮਰੀ ਹੈ, ਬੜੀਆਂ ਤਬਾਹੀਆਂ ਹੋਈਆਂ।
ਹੂੰ।
ਮੁੜ ਉੱਨੀ ਸੌ ਪੈਂਹਠ ਵਾਲੀ ਜੰਗ ਲੱਗੀ ਹੈ, ਉਸ ਵੇਲੇ ਮੈਂ ਅੱਠ ਦੇ ਨੌ ਦਿਹਾੜੇ ਰਿਹਾ ਉੱਥੇ ਫੌਜ ਦੇ ਵਿੱਚ।
ਹੂੰ। ਅੱਛਾ।
ਮੋਰੇ ਵਿੱਚ ਅਸਲਾ ਲਾਉਂਦੇ ਰਹੇ, ਮੋੜ ਨਾਲ ਲੈ ਗਏ ਸਾਨੂੰ। ਇਹਨਾਂ ਤੋਹਫਾਂ ਦਾ ਫਾਇਰ ਕੀਤੇ ਤੇ ਬੰਗਲੇ ਤੋਂ ਪਰਾਂ ਹਿੰਦੂ ਲੱਗ ਗਏ ਤੇ ਉਹ ਸਾਨੂੰ ਬੰਗਲੇ ਤੋਂ ਉਰਾਂ ਉਰਾਂ ਮੁੜ ਜਿੱਥੇ ਅਸੀਂ ਰਹੇ ਉਹ ਸਾਨੂੰ ਦੇ ਵਿੱਚੋਂ ਆ ਪੀਟਰ ਇੰਜਣ ਪੱਟ ਤੇ ਲਿਆਉਂਦੇ ਰਹੇ ਤੇ ਨਰਮੇ ਚੁਗਾਉਂਦੇ ਰਹੇ।
ਹੂੰ।
ਫੌਜ ਨਾਲ ਹੈਗੀ, ਨਾਲ ਸਾਨੂੰ ਲੈ ਜਾਂਦੀ ਹੈ। ਇਹ ਉੱਨੀ ਸੌ ਪੈਂਹਠ ਵਾਲੀ ਜੰਗ ਦੇ ਵਿੱਚ।
ਪੈ ਪੈਂਹਠ ਵਾਲੀ ਜੰਗ ਦੇ ਵਿੱਚ ਤੁਸੀਂ ਬੰਗਲੇ ਫਾਜ਼ਿਲਕੇ ਤਾਈਂ ਅੱਪੜ ਗਏ ਆ?
ਅੱਪੜ ਗਿਆ, ਅੱਪੜ ਗਿਆ, ਆਪਣੇ ਮੁ- ਮੁਸਲਮਾਨ ਅੱਪੜ ਗਿਆ, ਉਹ ਤਾਂ ਬੰਗਲੇ ਤੋਂ ਲੱਗ ਗਿਆ।
ਅੱਛਾ। ਉਹਨਾਂ ਦੀਆਂ ਸੜਕਾਂ ਪੱਕੀਆਂ ਬਣੀਆਂ ਹੋਈਆਂ ਨੇ?
ਪੱਕੀਆਂ ਪੱਕੀਆਂ, ਉਹਨਾਂ ਦੇ ਰੋਡ ਬੜੇ ਆਪਣੇ ਮੁਸਲਮਾਨਾਂ ਤੋਂ ਵੱਧ। ਹੁਣ ਜਿਹੜਾ ਇੱਥੇ ਆਉਂਦੇ ਨੇ ਉਹ ਪੰਦਰਾਂ
ਪੰਦਰਾਂ ਅਗਸਤ ਨੂੰ।
ਪੰਦਰਾਂ ਆਪਣੇ ਚੌਦਾਂ ਜਾਂਦੇ ਨੇ, ਪੰਦਰਾਂ ਨੂੰ ਆਉਂਦੇ ਨੇ।
ਹੂੰ।
ਉਹਨਾਂ ਦੀ ਬਿਲਕੁਲ ਪੱਕੀ ਸੜਕ ਹੀ ਤਾਰ ਦੇ ਨਾਲ ਵਿੱਚ ਆ ਤੇ ਵੱਜੀ ਖੜੀ, ਇਹਨਾਂ ਦਾ ਕੁਝ ਵੀ ਨਹੀਂ।
ਹੂੰ।
ਐ ਟਾਵਰ, ਉਹਨਾਂ ਦੀਆਂ ਪੱਕੀਆਂ ਸੜਕਾਂ, ਕਿੱਲੇ ਕਿੱਲੇ ਤੋਂ ਸੌ ਸੌ ਵਾਟ ਦੇ ਬਲਬ ਲੱਗੇ, ਨਾਲ ਤਾਰ ਛਿੱਕੀ ਉਹਨਾਂ।
ਹੂੰ।
ਹਾਂ।
ਆਪਣਾ ਹੁਣ ਕੋਈ ਬੰਦਾ india ਦੇ ਵਿੱਚ ਕੋਈ ਜਾਣਨ ਵਾਲਾ ਹੈਗਾ? ਕੋਈ ਰਿਸ਼ਤੇਦਾਰ ਬਰਾਦਰੀ ਦਾ ਕੋਈ ਬੰਦਾ?
ਨਹੀਂ ਵੀ ਆਪਣਾ ਕੋਈ ਕੋਈ ਆਪਣਾ ਨਹੀਂ ਰਿਹਾ ਉੱਧਰ ਕੋਈ ਵੀ ਨਹੀਂ, ਆਪਣਾ ਕੋਈ ਨਹੀਂ, ਸਾਰੇ ਆ ਗਏ।
ਦੂਰੋਂ ਦੂਰੋਂ ਨੇੜੇ ਕੋਈ ਨਹੀਂ? ਸਾਰੇ ਆ ਗਏ ਇਹਦੇ। ਹੂੰ। ਤੇ ਤੁਹਾਡੇ ਹੁਣ ਨਾਨਕੇ ਦਾਦਕੇ ਕਿਹੜੇ ਕਿਹੜੇ ਸ਼ਹਿਰਾਂ 'ਚ ਬਾਦ ਹੈ?
ਇੱਥੇ ਹੀ ਬੈਠੇ ਨੇ ਸਾਰੇ ਚੱਕ ਦੇ ਵਿੱਚ।
ਚੱਕ ਦੇ ਵਿੱਚ ਹੀ?
ਮੈਂ ਦੂਜੀ ਬਰਾਦਰੀ ਸਾਡੇ ਅੱਠ ਚੱਕ 'ਚ ਬੈਠੇ।
ਤੇ ਤੇ ਦੂਈ ਬਰਾਦਰੀ ਚ ਬਾਬਾ? ਅੱਠ ਕਿਹੜਾ ਚੱਕ ਭਲਾ?
ਅੱਠ ਚੱਕ ਹੈ ਫਾਰਮ ਦਾ, ਉਕਾੜੇ ਦੇ ਨਾਲ ਹੀ ਕਰ।
ਅੱਛਾ, ਸਹੀ, ਉਕਾੜੇ ਦੇ ਨੇੜੇ।
ਹਾਂ ਹਾਂ।
ਸਹੀ। ਹੂੰ।
ਬਸ ਆਪੋ ਕੋ ਵਿਆਹ ਦੇ ਖਿੱਲਰ ਕੇ, ਕੋ ਉੱਥੇ ਬੈਠੇ ਨੇ, ਕੋ ਅਸੀਂ ਇੱਥੇ ਬੈਠੇ ਹਾਂ, ਕੋਈ ਪਾਕ ਪਤਨ ਬੈਠੇ ਨੇ ਰਾਖ ਗੰਗਾ ਰਾਮ ਦੇ ਵਿੱਚ, ਤੇ ਕੋਈ ਉਹ ਬਿਤਾਲੀ ਚੱਕ ਕੇ ਜੀਵੇ ਕੇ ਨਾਲ ਕਈ ਉੱਥੇ ਬੈਠੇ ਨੇ।
ਹੂੰ।
ਬਸ ਆਪੋ ਜਿਵੇਂ ਕਿੱਥੇ ਹੋ ਗਿਆ।
ਸਹੀ। ਜਦੋਂ ਤੁਸੀਂ ਇੱਥੇ Bhuman Shah ਦੇ ਵਿੱਚ ਆਏ ਨੇ, ਉਦੋਂ ਇੱਥੇ ਤੁਸੀਂ ਕੀ ਕੁਛ ਵੇਖਿਆ ਵੀ ਇੱਥੇ ਇੱਕ ਤਾਂ ਗੁਰਦੁਆਰਾ, ਹੋਰ ਕੀ ਕੁਛ?
ਜੀ ਹਾਂ। ਇੱਥੇ ਬੜਾ ਕੁਝ ਆ ਉਸ ਆਹ ਸਾਰਾ ਬਾਗ ਹੀ ਬਾਗ ਹੈ ਜਿੱਥੇ ਅੱਜ ਆਬਾਦੀ ਹੋਈਆਂ ਖੜੀਆਂ ਨੇ।
ਅੱਛਾ।
ਤੇ ਗੁਰਦੁਆਰਾ ਕਿਆ ਹੈ, ਇਹ ਤਾਂ ਮੀਆਂ ਫੋਟੋ ਰੰਗ ਰੰਗ ਦਾ। ਉਸ ਵੇਲੇ Bhuman Shah ਦਾ ਦਿਆ ਤਹਿ ਖਾਨਾ ਸੀ, ਅਜੇ ਫੁਆਰੇ ਖੜੇ ਨੇ, ਖੂਹ ਉੱਚਾ ਇੱਕ ਪਿੱਪਲ ਕੋ ਜਿਹੜਾ ਵਾਂਦਾ ਅੰਦਰ ਫੁਆਰਾ ਜਾਂਦਾ, ਖਾਡਾ ਉਵੇਂ ਖੜਾ ਹੈ ਅਜੇ ਤਾਈਂ।
ਹੂੰ। ਹੂੰ। ਹੂੰ।
ਤੇ ਤਹਿ ਖਾਨਾ ਥੱਲੇ ਲੈ ਜਾਣਾ ਉਹਨੇ ਬੈਠਣਾ। ਕੋਠੀ ਵੇਖਣ ਵਾਲੀ ਹੈ, ਬਾਗ ਵਾਲੀ ਕੋਠੀ ਉੜ ਤੇ ਵੇਖਣ ਵਾਲਾ ਮੀਆਂ Bhuman Shah ਅੱਜ ਕੀ ਉਜੜਿਆ ਪਿਆ। ਛੱਤਾਂ ਭੈਣ ਚੋਦ ਦੀਆਂ ਸ਼ੀਸ਼ੇ ਦੀਆਂ ਛੱਤਾਂ ਆਈਆਂ ਮੰਦਰ ਦੀਆਂ, ਤੇ ਫੋਟੋ ਹਰ ਰੰਗ ਦਾ, ਹਰ ਕਿਸਮ ਦਾ, ਹਰ ਮਜ਼ਹਬ ਦਾ।
ਹੂੰ। ਹਾਂ, ਹਰ ਮਜ਼ਹਬ ਦਾ। ਹਾਂ।
ਜਿਹੜਾ ਆਂਦਾ ਵੀ ਫਲਾਣਾ ਫੋਟੋ ਕੋਈ ਨਹੀਂ ਹੈ, ਫਲਾਣੀ ਸ਼ੈ ਦਾ ਫੋਟੋ ਨਹੀਂ ਹੈ, ਉਹਨੂੰ ਇਨਾਮ ਦਿੰਦੇ।
ਹੂੰ। ਹੂੰ।
ਹਰ ਰੰਗ ਦੇ ਫੋਟੋ, ਹਰ ਰੰਗ।
ਸਹੀ। ਤੇ ਇੱਥੇ ਦੱਸਦੇ ਨੇ ਬਾਬਾ, ਇਸ Bhuman Shah ਦੀ ਕੋਈ ਸਟੋਰੀ ਦਾ ਤੁਹਾਨੂੰ ਪਤਾ ਹੈ? ਇਹ ਤੇ ਬਲਕਿ ਸਭ ਤੋਂ ਜ਼ਿਆਦਾ ਆਉਂਦੇ ਨੇ ਵੀ Kamboh ਮੰਨਦੇ ਤੇ Kamboh ਹਾਂ ਬਾਬਾ Bhuman Shah.
ਇਹਦੀ ਇਹ ਸਟੋਰੀ ਇੰਨੀ ਕੁ ਤਾਂ ਪਤਾ ਹੈ, ਬਾਬਾ Bhuman Shah Kamboh ਆ ਤੇ ਆ ਵਲੀ।
ਹੂੰ।
ਇੱਕ ਤਾਂ ਬਜ਼ੁਰਗ ਹੈਗਾ ਸੀ।
ਸਹੀ।
ਆਪਣਾ ਸੀਵਿਆਂ ਵਾਲਾ ਖੂਹ ਹੈ, ਉੱਥੇ ਉਹਨੇ ਧੂੰਆਂ ਲਾਈ ਰੱਖਿਆ, ਉੱਥੇ ਬੈਠਾ ਰਿਹਾ।
ਹੂੰ।
ਇਹ ਹਵੇਲੀ ਲੱਖਾਂ ਦਾ ਇਹ ਰਕਬਾ ਹਵੇਲੀ ਲੱਖਾਂ ਦਾ।
ਸਹੀ।
ਉਹਨਾਂ ਦਾ ਕੋਈ ਭੱਜ ਗਿਆ ਬੰਦਾ ਤੇ ਇਹਨੇ ਇੱਥੇ ਡੇਰਾ ਚਲਾਇਆ। ਇਹ ਬਲੋਲਪੁਰ ਦਾ ਹੈ।
ਹਾਂ, ਬਹਿਲੋਲਪੁਰ ਮੈਂ ਗਿਆ, ਵੇਖਿਆ।
ਇਹ ਕੰਬੋਹ ਹੈ, ਬਲੋਲਪੁਰ ਦਾ ਹੈ।
ਹੂੰ।
ਤੇ ਆਂਹਦੇ ਨੇ ਡੇਰਾ ਚਲਾਇਆ। ਉਹਨਾਂ ਦੇ ਉਹ ਕੋਈ ਬੱਜਿਆ ਬੁੱਝਿਆ ਹੋਇਆ, ਇਹਨੇ ਦਮ ਦੂਮ ਕਰ ਛੋਟਿਆ। ਉਹਨਾਂ ਆਖਿਆ ਉੱਠੀ ਵੀ ਆ, ਸਾਡਾ ਹੈ। ਉਹਨੇ ਆਖਿਆ ਬਈ ਤੁਹਾਡੀ ਕੰਡ 'ਚ ਫੁਰਮੀ ਨਿਕਲੇ ਤਾਂ ਇਹ ਮੇਰਾ ਰਕਬਾ ਹੈ।
ਹੂੰ।
ਤੋਨਪੁਰ ਨਾਲ ਤਾਂ ਬਹਿ ਗਿਆ। ਉਹਨੇ ਆਖਿਆ ਮੇਰਾ ਹੈ। ਉਹ ਮੁੜ ਦੁਨੀ- ਦੁਨੀਆ ਦਿੰਦੀ ਰਹੀ ਆ ਤੇ ਜਿਵੇਂ ਆਪਾਂ ਬਜ਼ੁਰਗਾਂ ਨੂੰ ਮੰਨਦਾ ਲੈਂਦੇ।
ਹੂੰ।
ਇੱਥੇ ਇਹ ਮੁਸਲਮਾਨਾਂ ਦੇ ਹੈ ਸਾਡਾ ਹੈ, ਹਿੰਦੂਆਂ ਦੇ ਹੈ ਸਾਡਾ ਹੈ।
ਸਹੀ।
ਹਿੰਦੂਆਂ ਦੇ ਭਾਈ ਭੂਮੀਆਂ, ਇਹ ਆਂਦੇ ਹੈ Bhuman Shah ਹੈ।
ਸਹੀ।
ਜਿਸ ਵੇਲੇ ਫੌਤ ਹੋਇਆ ਤੇ ਮੰਦਰ ਦੇ ਵਿੱਚੋਂ ਦੀ ਲਾਸ਼ ਰੱਖੀ ਗਈ।
ਹੂੰ।
ਪੁਲਿਸ ਨੇ ਦੋਵਾਂ ਘਰਾਂ ਨੂੰ ਹਕੂਮਤ ਨੇ ਭਜਾ ਦਿੱਤਾ ਵੀ ਵਡਲੇ ਆ ਤੇ ਵੇਖ ਇਹ ਵਡਲੇ ਆਏ ਤਾਂ ਉੱਥੇ ਉਹਦੀ ਲਾਸ਼ ਹੀ ਕਾਈ ਨਹੀਂ ਆਈ।
ਠੀਕ ਹੈ।
ਬਸ ਇੰਨਾ ਕੁ ਦੱਸ। ਤੇ ਉਹ ਤਾਂ ਲੰਗਰ ਚੱਲਦਾ ਰਹਿੰਦਾ Bhuman Shah ਦਾ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਹਾੜੇ।
ਹੂੰ। ਹੂੰ।
ਚੌਥਾ ਹਿੱਸਾ ਵੰਡ ਵੰਡ ਦੇ ਸੱਤ ਅੱਸੀ ਖੂਹ ਜਿਹਦੇ ਨਾਲ ਮਤਲਬ ਕਿ ਸੌ ਸੌ ਕਿੱਲੇ ਰਕਬਾ ਹੈ, ਅੱਸੀ ਅੱਸੀ ਕਿੱਲੇ ਰਕਬਾ ਹੈ, ਸੱਤ ਹਜ਼ਾਰ ਕਿੱਲਾ ਹੈ।
ਸਹੀ। ਹੂੰ।
ਇਹਦੀ ਵੰਡ ਜਾਂਦੀ ਹੈ ਜੀ, ਚੌਥਾ ਹਿੱਸਾ ਤੇ ਉਹ ਉਹਲੇ ਬਸ ਗੱਲ ਹੈ।
ਸਹੀ। ਤੇ ਉਂਝ ਬਾਬਾ ਤੁਹਾਨੂੰ ਪਿੰਡ ਕਦੀ ਯਾਦ ਆਇਆ? ਪਿੰਡ ਦੀ ਕਦੀ ਯਾਦ ਆਈ ਹੋਵੇ ਜਾਂ ਪਿੰਡ ਵੇਖਣ ਨੂੰ ਦਿਲ ਕੀਤਾ ਹੋਵੇ ਜਾਂ ਕਦੀ ਗਏ ਹੋਵੋ?
ਕਿਵੇਂ? ਨਹੀਂ, ਹੁਣ ਉਹ ਨਹੀਂ ਕਰ, ਬਸ ਉਹ ਜ਼ਮਾਨਾ ਦੇ ਵਕਤ ਗੁਜ਼ਰ ਗਿਆ ਨਾ ਬਣਾ, ਉਹ ਗੱਲਾਂ ਗਈਆਂ।
ਹੂੰ। ਤੁਹਾਡੇ ਅੱਬੇ ਨੂੰ ਤਾਂ ਕਦੀ ਯਾਦ ਆਇਆ ਹੋਸੀ ਨਾ, ਗੱਲਾਂ ਤਾਂ ਕਰਦਾ ਹੋਸੀ।
ਅਸੀਂ ਤਾਂ ਆਦ ਬੜੀਆਂ ਗੱਲਾਂ ਕਰਦੇ ਤੇ ਕਰਦੇ ਆਏ ਵੀ ਫਲਾਣਾ ਸਾਡਾ ਬੇਲੀ ਆ ਤੇ ਫਲਾਣਾ ਸਾਡਾ ਬੇਲੀ ਆ।
ਹੂੰ। ਹਾਂ। ਹੂੰ।
ਜਿਸੇ ਮੁੜ ਹਿੰਦੁਸਤਾਨ ਤੇ pakistan ਬਣੇ, ਮੁੜ ਕਿਉਂ ਕੌਣ ਗਿਆ ਤੇ ਕੌਣ।
ਤੇ ਉਂਝ ਉੱਥੇ ਤੁਸੀਂ ਛੱਡ ਕੇ ਕੀ ਕੁਛ ਆਇਆ? ਹਰ ਸ਼ੈ ਹੀ ਛੱਡ ਆਇਆ, ਕੋਈ ਨਾਲ ਲਿਆਂਦੀ ਵੀ ਆਈ ਕੁਛ?
ਕੁਝ ਮਾੜੀ ਚੰਗੀ ਲੈ ਆਂਦੇ, ਦੂਜੀ ਉਵੇਂ ਜੰਦਰੇ ਮਾਰ ਤੇ ਆ ਗਿਆ ਵੀ ਪਿੱਛਾ ਮੁੜ ਹਟ ਤੇ ਆ ਸੇ ਉਵੇਂ ਦੇ ਆਈ।
ਹੂੰ।
ਦਾਣਾ ਫੱਕਾ ਲੈਣ ਦੇਣ ਸਾਰਾ ਕੁਝ ਛੱਡਿਆ।
ਸਹੀ। ਤੇ ਗੁਜ਼ਾਰਾ ਤਾਂ ਮੁੜ ਤੁਸੀਂ ਬੜਾ ਔਖਾ ਕੀਤਾ ਹੋਣਾ pakistan ਆ ਕੇ, ਹਨਾ?
ਬੜਾ ਔਖਾ, ਬੜਾ ਬੜਾ ਔਖਾ ਹੋ ਗਿਆ।
ਮੰਗ ਪਿੰਨ ਕੇ ਗੁਜ਼ਾਰੇ ਕੀਤੇ।
ਉਸ ਵੇਲੇ ਕਮਲੇ ਖਾਵਣ ਸ਼ਾਹੀ ਕਰਨ ਲੱਭਦੀ ਹੈ।
ਹੂੰ। ਅਨਾਜ ਦੀ ਆਂਦੇ ਬੜੀ ਕਿੱਲਤ ਪੈ ਗਈ, ਜਿਵੇਂ ਕਾਲ ਪੈ ਜਾਂਦਾ ਹੈ ਨਾ।
ਉਸ ਵੇਲੇ ਹਜ਼ਾਰ ਚਾਲੀ ਰੁਪਈਏ ਮਣ ਕਣਕ ਹੋਈ ਹੈ, ਲੱਭਦੀ ਵੀ ਨਹੀਂ ਆਈ। ਜਿਹੜੇ ਇੱਧਰ ਦੇ ਲੋਕ ਆਏ ਮੁਸਲਮਾਨ ਬੈਠੇ, ਉਹ ਨੱਪ ਗਏ ਸਾਰੀਆਂ।
ਹੂੰ।
ਜਿਹੜੇ ਉੱਤੋਂ ਆਏ ਸਾਨੂੰ ਸੱਦਿਆ ਪਨਾਹਗੀਰ, ਪਨਾਹੀ ਆ ਗਏ।
ਸਹੀ। ਹੂੰ। ਹੂੰ।
ਦਿੰਦੇ ਨਹੀਂ ਹੈ, ਦਾਣੇ ਨਹੀਂ ਦਿੰਦੇ ਉਹ।
ਐਂ ਤਾਂ ਨਹੀਂ ਆਂਦੇ ਵੀ ਤੁਸੀਂ ਕੀ ਇਹਦੇ ਲਵਣ ਆਏ ਉਦੋਂ ਹੀ ਹਟ ਜਾਵੋ, ਇਹੋ ਜਿਹੀ ਨਹੀਂ ਗੱਲ ਕਰਦੇ ਆ?
ਮੁੱਲ ਨਹੀਂ ਨਹੀਂ ਨਹੀਂ, ਮੁਸਲਮਾਨ ਆਏ ਵੀ ਇੱਧਰ ਆਏ, ਉਹਨਾਂ ਨੂੰ ਪਤਾ ਇੱਥੇ ਮੰਦ ਕੋਲ ਇੱਥੇ ਅੱਠ ਦਿਹਾੜੇ ਇਕੱਠੇ ਹੁੰਦੇ ਰਹੇ ਸਾਰੇ ਚੱਕਾਂ ਵਾਲੇ।
ਹੂੰ।
ਤੇ ਮੁੜ ਜਿਸ ਲਈ ਗਿਆ ਤਾਂ ਸੜਕਾਂ ਸਾਰੀਆਂ ਬੰਦ ਹੋ ਗਈਆਂ, ਮੁਸਲਮਾਨ ਲੱਗਣੋਂ, ਹਿੰਦੂ ਲੱਗਣੋਂ।
ਹੂੰ। ਹੂੰ।
ਇਹਦੇ ਨਾਲ ਪੁਲਿਸ ਗਈ ਤੇ ਗਿਆ ਕੋਈ ਐਵੇਂ ਨਹੀਂ ਗਿਆ।
ਸਹੀ।
ਹਾਂ।
ਠੀਕ, ਬਹੁਤ ਸ਼ੁਕਰੀਆ, ਮਿਹਰਬਾਨੀ ਬਾਬਾ ਜੀ, ਤੁਸੀਂ ਸਾਨੂੰ ਟਾਈਮ ਦਿੱਤਾ। ਹਾਂਜੀ ਦੋਸਤੋ, ਮੈਂ ਉਮੀਦ ਕਰਨਾ ਤੁਹਾਨੂੰ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਜੇ। ਆਪਾਂ ਹੁਣ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਅੱਲਾ ਹਾਫਿਜ਼, ਬਾਏ ਬਾਏ, ਰੱਬ ਰਾਖਾ ਜੀ।